ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਿਸ ਨੂੰ ਦੇਖਦਿਆਂ ਹੀ ਦਿਲ ਦਹਿਲ ਜਾਂਦੇ ਨੇ ਤੇ ਗੁੱਸਾ ਵੀ ਬਹੁਤ ਆਉਂਦਾ ਕਿ ਅਜਿਹੀ ਘਟੀਆ ਹਰਕਤ ਕਰਨ ਦੀ ਕਿਸੇ ਦੀ ਹਿੰਮਤ ਹੋ ਕਿੱਦਾਂ ਗਈ। ਹਾਲ ਹੀ ਦੇ ਵਿੱਚ ਇੱਕ ਅਜਿਹੀ ਹੀ ਘਟੀਆ ਹਰਕਤ ਸਾਹਮਣੇ ਆਈ ਹੈ ਪਿੰਡ ਸਿੰਘਪੁਰਾ ਤੋਂ, ਜਿੱਥੇ ਸਰਪੰਚ ਦੇ ਭਰਾ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਅੰਮ੍ਰਿਤਧਾਰੀ ਵੀਰ ਨਾਲ ਬਹੁਤ ਬਦਤਮੀਜ਼ੀ ਕੀਤੀ। ਬਦਤਮੀਜ਼ੀ ਕੀ, ਗੁਰੂ ਘਰ ਦੇ ਵਿੱਚ ਪਹਿਲਾਂ ਉਹਦੇ ਨਾਲ ਲੜਾਈ ਕੀਤੀ, ਉਸ ਨੂੰ ਗੁਰੂ ਘਰ ਚੋਂ ਘੜੀਸ ਕੇ ਬਾਹਰ ਲੈ ਕੇ ਆਂਦਾ ਅਤੇ ਇਸ ਅੰਮ੍ਰਿਤਧਾਰੀ ਵੀਰ ਦਾ ਦਾੜਾ ਕੈਂਚੀ ਦੇ ਨਾਲ ਕੱਟ ਦਿੱਤਾ। ਇਹ ਘਟਨਾ ਕੋਈ ਛੋਟੀ ਘਟਨਾ ਨਹੀਂ ਹੈ ਅਤੇ ਅਜਿਹੇ ਗੁਨਾਹ ਕਰਨ ਵਾਲੇ ਮੁਲਜ਼ਮਾਂ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਪੁਲਿਸ ਅਤੇ ਪ੍ਰਸ਼ਾਸਨ ਨੇ ਸ਼ੁਰੂ ਵੀ ਕਰ ਦਿੱਤੀ ਹੈ। ਆਖਿਰ ਇਸ ਸਾਰੀ ਘਟਨਾਕ੍ਰਮ ਦੇ ਉੱਤੇ All India Sikh Student Federation ਦੇ ਸਾਬਕਾ ਪ੍ਰਧਾਨ ਅਤੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੋਂ ਕਰਨੈਲ ਸਿੰਘ ਪੀਰ ਮੁਹੰਮਦ ਜੀ ਨੇ ਕੀ ਕਿਹਾ, ਤੁਸੀਂ ਆਪ ਸੁਣ ਲਵੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੁਨੀਆ ਵਿੱਚ ਵਸਦੀ ਸਿੱਖ ਸੰਗਤ ਨੂੰ ਦਾਸ ਕਰਨੈਲ ਸਿੰਘ ਪੀਰ ਮੁਹੰਮਦ ਦੀ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਜਾਬ ਦੀ ਸਰਮ ਜ਼ਮੀਨ ਦੇ ਉੱਪਰ ਅਜੀਬੋ ਗਰੀਬ ਘਟਨਾਵਾਂ ਵਾਪਰ ਰਹੀਆਂ ਨੇ। ਬੀਤੇ ਦਿਨੀ ਡੇਰਾ ਬਾਬਾ ਨਾਨਕ ਦੇ ਸਿੰਘਪੁਰਾ ਪਿੰਡ ਦੇ ਵਿੱਚ ਜੋ ਦੋਸ਼ ਲਗਾਏ ਗਏ ਨੇ ਪਿੰਡ ਦੇ ਸਰਪੰਚ ਤੇ ਉਸ ਦੇ ਸਾਥੀਆਂ ਦੇ ਉੱਪਰ ਕਿ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਸਿੰਘ ਦੀ ਦਾੜ੍ਹੀ ਜਿਹੜੀ ਉਹ ਕੱਟ ਦਿੱਤੀ। ਕਾਰਵਾਈ ਵੀ ਹੋ ਗਈ ਹੈ ਪੁਲਿਸ ਵੱਲੋਂ, ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿੱਚੋਂ 2-3 ਜੇਲ੍ਹ ਦੇ ਵਿੱਚ ਵੀ ਚਲੇ ਗਏ ਨੇ। ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਰਮਨਾਕ ਘਟਨਾ ਹੈ ਕਿ ਸਿੱਖ ਹੀ ਸਿੱਖਾਂ ਦੀਆਂ ਦਾੜ੍ਹੀਆਂ ਜਾਂ ਕੇਸਾਂ ਦੀ ਬੇਅਦਬੀ ਕਰ ਰਹੇ ਨੇ ਜਾਂ ਦਸਤਾਰਾਂ ਲਾਹ ਰਹੇ ਨੇ। ਮੈਂ ਦੁਨੀਆ ਭਰ ਵਿੱਚ ਵਸਦੀ ਸਿੱਖ ਕੌਮ ਨੂੰ ਅਪੀਲ ਕਰਾਂਗਾ ਕਿ ਸਾਡੇ ਅੰਦਰ ਜਿਹੜੀ ਇਹ ਗਿਰਾਵਟ ਆ ਰਹੀ ਹੈ, ਇਸ ਨੂੰ ਦੂਰ ਕਰਨ ਲਈ ਸਾਨੂੰ ਸੋਚਣਾ ਪਵੇਗਾ ਕਿ ਪਿਛਲੇ ਸਮੇਂ ਦੇ ਵਿੱਚ ਮੁਗਲ ਰਾਜ ਸੀ, ਜਿਹੜੇ ਉਸ ਵੇਲੇ ਦਰਿੰਦੇ ਸਨ, ਉਹ ਸਿੱਖਾਂ ਨੂੰ ਸਿੱਖੀ ਤੋਂ ਬੇਮੁਖ ਕਰਨ ਦੀ ਕੋਸ਼ਿਸ਼ ਕਰਦੇ ਸਨ ਔਰ ਭਾਈ ਤਾਰੂ ਸਿੰਘ ਜੀ ਜਿਹੜੇ ਅਮਰ ਸ਼ਹੀਦ ਨੇ, ਉਹਨਾਂ ਦੀ ਖੋਪਰੀ ਲਾਹ ਦਿੱਤੀ ਗਈ, ਲੇਕਿਨ ਉਹਨਾਂ ਨੇ ਆਪਣੇ ਕੇਸ ਨਹੀਂ ਕਤਲ ਹੋਣ ਦਿੱਤੇ। ਲੇਕਿਨ ਅੱਜ ਸਿੰਘ ਤੇ ਕੌਰ ਨਾਮ ਵਾਲੇ ਜਿਹੜੇ ਵਿਅਕਤੀ ਨੇ, ਉਹਨਾਂ ਦੇ ਵਿੱਚੋਂ ਹੀ ਕੁਝ ਇਸ ਤਰ੍ਹਾਂ ਦੇ ਮਾੜੇ ਅਨਸਰ ਨੇ ਜਿਹੜੇ ਆਪਣੇ ਹੀ ਭਰਾਵਾਂ ਦੇ ਨਾਲ ਗੁੱਸੇ ਹੋ ਕੇ ਜਾਂ ਕਿਸੇ ਕਾਰਨ ਕਰਕੇ ਇੱਕ ਦੂਜੇ ਦੀਆਂ ਦਾੜ੍ਹੀਆਂ ਜਾਂ ਕੇਸਾਂ ਦੀ ਬੇਅਦਬੀ ਕਰਦੇ ਨੇ ਜਾਂ ਦਸਤਾਰ ਲਾਹੁੰਦੇ ਨੇ। ਇਹ ਬੜੀ ਮੰਦਭਾਗੀ ਘਟਨਾ ਹੈ ਔਰ ਮੈਂ ਸਿੱਖ ਪੰਥ ਦੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਇਕਮਤ ਹੋ ਕੇ ਅਪੀਲ ਕਰਦਾ ਕਿ ਉਹ ਇਸ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈਣ। ਜਿੱਥੇ ਕਾਨੂੰਨੀ ਕਾਰਵਾਈ ਹੋਈ ਹੈ, ਉੱਥੇ ਧਾਰਮਿਕ ਕਾਰਵਾਈ ਵੀ ਹੋਣੀ ਬੜੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਗੁਰੂ ਪਿਆਰਿਓ, ਹੁਣ ਤੁਹਾਨੂੰ ਸੁਣਾਉਂਦੇ ਹਾਂ ਉਸ ਵੀਰ ਨੇ ਕੀ ਕਿਹਾ ਜਿਹਦਾ ਦਾੜਾ ਕੱਟਿਆ ਗਿਆ, ਜੋ ਅੰਮ੍ਰਿਤਧਾਰੀ ਵੀਰ ਆਪਣੇ ਦਾੜੇ ਦੇ ਕੱਟੇ ਜਾਣ ਤੋਂ ਬਾਅਦ ਇੰਨਾ ਕੀ ਦੁਖੀ ਹੈ ਕਿ ਉਹ ਕੁਝ ਖੁੱਲ੍ਹ ਕੇ ਦੱਸ ਵੀ ਨਹੀਂ ਸਕਦਾ।
ਦੱਸੋ ਇਹ ਕਿਹੜੇ ਯੁੱਗ ਦਾ ਜਲਾਦ ਆ?
ਬੰਦੇ ਨੂੰ ਮਾਰ ਦਿਓ ਚੰਗਾ, ਹੁਣ ਗੁਰਸਿੱਖ ਵਾ, ਕੀ ਕਰੇਗਾ?
ਮੇਰੇ ਬੱਚੇ ਨੇ, ਮੈਂ ਹੁਣ ਦਿਹਾੜੀ ਰਾਜ ਮਿਸਤਰੀ ਦਾ ਕੰਮ ਕਰਦਾ, ਮੈਂ ਰੋਟੀ ਕਿੱਥੋਂ ਖਵਾਊਂ ਬੱਚਿਆਂ ਨੂੰ? ਮੈਂ ਇਹ ਹਾਲਾਤ 'ਚ ਕੰਮ ਨਹੀਂ ਕਰ ਸਕਦਾ। ਮੈਨੂੰ ਇੱਕ ਮੌਤ ਦਿਖਦੀ ਜੇ।
ਬੜੀ ਮਾੜੀ ਗੱਲ ਆ।
ਕਹਿਰ ਕਹਿਰ।
ਦੇਖੋ, ਜਿਸ ਤਰ੍ਹਾਂ ਇਹਨਾਂ ਬਾਬਾ ਜੀ ਨੇ ਗੱਲ ਦੱਸੀ ਆ, ਇਹ ਬੜੀ ਮੰਦਭਾਗੀ ਗੱਲ ਆ, ਕਿਉਂਕਿ
ਚਲੋ ਬੰਨ ਲਓ। ਓਹ
ਬਿਲਕੁਲ ਜੀ, ਦਾੜੀ ਕੇਸ ਨਹੀਂ ਕਤਲ ਕਰਨੇ ਚਾਹੀਦੇ, ਬਾਕੀ ਚਲੋ ਕੁੱਟ ਮਾਰ ਜਿਹੜੀ ਉਹ ਚਲੋ।
ਮੈਂ ਗੁਰਸਿੱਖ ਵਾ ਸੇਵਾ।
ਇੱਕ ਜਿਹੜਾ ਵਾ ਗੁਰਸਿੱਖ ਆਦਮੀ ਗੁਰੂ ਘਰ ਨਿਤਨੇਮ ਕਰਨ ਜਾਂਦਾ, ਅੰਮ੍ਰਿਤਧਾਰੀ ਸਿੰਘ ਆ, ਔਰ ਇਹਦੀ ਮੈਂ ਘੋਰ ਨਿੰਦਾ ਕਰਨਾ ਇਸ ਗੱਲ ਦੀ।
ਖਾਲਸਾ ਜੀ, ਉਹ ਤੁਸੀਂ ਬੜੇ ਵੱਡੇ ਮਹਾਂਪੁਰਸ਼ ਜੀ ਮੇਰੇ ਘਰ ਆਏ ਜੇ, ਕੀੜੀ ਦੇ ਘਰ ਨਰਾਇਣ ਪਹੁੰਚਣ ਵਾਲੀ ਗੱਲ ਹੋ ਗਈ ਆ।
ਔਰ ਮੈਂ ਬਾਬਾ ਜੀ ਤੁਹਾਨੂੰ ਆਪਣੀ ਪਾਰਟੀ ਵੱਲੋਂ ਇੱਕ ਵਿਸ਼ਵਾਸ ਦਿਵਾਉਣਾ ਕਿ ਜੇਕਰ ਤੁਹਾਡਾ ਨਹੀਂ, ਤੁਸੀਂ ਸਮਝਦੇ ਹੋ ਵੀ ਜੇ ਪੁਲਿਸ ਜਾਂ ਕੋਈ ਐਡਮਿਨਿਸਟ੍ਰੇਸ਼ਨ ਇਸ ਤੇ ਕਾਰਵਾਈ ਨਹੀਂ ਕਰਦਾ, ਤੇ ਤੁਸੀਂ ਜਦੋਂ ਯਾਦ ਕਰੋਗੇ ਅਸੀਂ ਉਸੇ ਵੇਲੇ ਹਾਜ਼ਰ ਹਾਂ।
ਚਲੋ
ਪਰ ਇਹਨਾਂ ਦੋਸ਼ੀ
ਵੇਖੋ ਜੀ, ਮੈਂ ਅੰਮ੍ਰਿਤਧਾਰੀ ਸਿੰਘ ਹਾਂ। ਮੈਂ ਗੁਰਦੁਆਰਾ ਸਾਹਿਬ ਗਿਆ, ਇੱਕ ਸਰਪੰਚ ਦਾ ਭਰਾ ਸਤਨਾਮ ਸਿੰਘ, ਚਰਨਜੀਤ ਸਿੰਘ ਭੁੱਖਾ, ਇੱਕ ਬਲਜੀਤ ਸਿੰਘ, ਤਿੰਨ ਬੰਦੇ। ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆਇਆ, ਇਹਨਾਂ ਤਿੰਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ, ਮੈਂ 12 ਸਾਲ ਵਿੱਚ ਅੰਮ੍ਰਿਤ ਛਕੇ ਨੂੰ ਹੋ ਗਏ ਨੇ, ਮੈਂ ਵਾਲਾਂ ਨੂੰ ਕੈਂਚੀ ਨਹੀਂ ਲੱਗਣ ਦਿੰਦਾ। ਇਹਨਾਂ ਤਿੰਨਾਂ ਬੰਦਿਆਂ ਨੇ ਮੇਰੇ ਧੱਕੇ ਨਾਲ ਗੁਰਦੁਆਰਾ ਸਾਹਿਬ ਤੋਂ ਨਿਕਲਦਿਆਂ ਸਾਰ ਪ੍ਰਸ਼ਾਦ ਡੋਲ੍ਹਿਆ, ਨਾਲੇ ਮੇਰੀ ਕੈਂਚੀ ਦੇ ਨਾਲ ਦਾੜ੍ਹੀ ਕੱਟ ਕੇ ਗਲੀ 'ਚ ਖਿਲਾਰ ਕੇ ਮੈਨੂੰ ਧੂੰਦੇ ਧੂੰਦੇ ਗਲੀ ਤੱਕ ਘਸੀਟਿਆ ਮਾਰਿਆ। ਬਹੁਤ ਜ਼ਿਆਦਾ ਇਹਨਾਂ ਨੇ ਕੁੱਟਮਾਰ ਕੀਤੀ ਮੇਰੀ। ਮੇਰੇ ਦੰਦ ਵੀ ਹਿੱਲੇ ਨੇ, ਦੰਦ ਵੀ ਭੱਜੇ ਨੇ, ਪਰ ਮੈਂ ਥਾਣੇ ਦਰਖਾਸਤ ਦਿੱਤੀ ਆ। ਇਹ ਕਾਂਗਰਸੀ ਕੋਈ ਸੁਣਵਾਈ ਨਹੀਂ ਹੋਣ ਡਈ ਸਾਡੀ, ਸਾਨੂੰ ਸਿਰਫ ਪੁੱਛਿਆ ਜਾ ਰਿਹਾ, ਕੁਛ ਕਰ ਨਹੀਂ ਰਹੇ। ਇਹ ਨਾਲੇ ਧਮਕੀਆਂ ਦੇਣ ਡੇ ਨੇ ਵੀ ਜੇ ਤੂੰ ਅਗਾੜੀ ਕੁਛ ਕੀਤਾ ਤੇ ਤੈਨੂੰ ਮਤਲਬ ਅਸੀਂ ਅੰਦਰ ਵੀ ਕਰਾਵਾਂਗੇ, ਉਹ ਵੀ ਕਰਾ ਦਿਆਂਗੇ, ਜੇ ਵੀ ਕਰਾ ਦਿਆਂਗੇ, ਧਮਕੀਆਂ ਦੇਈ ਜਾਂਦੇ ਨੇ ਜਨਾਬ। ਮੈਂ ਬਹੁਤ ਔਖਾ ਵਾਂ, ਮੇਰੀ ਕੋਈ ਸੁਣਵਾਈ ਹੋਵੇ, ਕੋਈ ਸੁਣੀ ਜਾਵੇ। ਮੈਂ ਗਰੀਬ ਕਾ ਬਿਲਕੁਲ, ਮੈਂ ਦਿਹਾੜੀਦਾਰ ਹਾਂ, ਮੈਂ ਰਾਜ ਮਿਸਤਰੀ ਦਾ ਕੰਮ ਕਰਨਾ। ਸਤਨਾਮ ਸਿੰਘ ਭੁੱਖਾ, ਚਰਨਜੀਤ ਸਿੰਘ, ਇਹਨਾਂ ਨੂੰ ਥਾਣੇ ਫੜਾਇਆ, ਪਰ ਇਹਨਾਂ 'ਤੇ ਕਾਰਵਾਈ ਕਰਵਾਈ ਜਾਵੇ। ਮੇਰੀ ਕੋਈ ਨਾ ਕੋਈ ਸੁਣੇ, ਜ਼ਰੂਰ ਸੁਣੋ, ਮੇਰੀ ਬੇਨਤੀ ਸੁਣ ਕੇ ਇਹ ਕੰਮ ਕੀਤਾ ਜਾਵੇ। ਜੇ ਸਿੱਖਾਂ ਦੀਆਂ ਦਾੜ੍ਹੀਆਂ ਇਸ ਤਰ੍ਹਾਂ ਕੱਟਣ ਲੱਗ ਪਏ ਤੇ ਫਿਰ ਸਿੱਖਾਂ ਦਾ ਕੀ ਹਾਲ ਬਣੂਗਾ? ਜੇ ਇਹ ਸਿੱਖਾਂ ਨੂੰ ਇਸੇ ਤਰ੍ਹਾਂ ਹੀ ਦਲੀਜ ਕਰਦੇ ਰਹੇ ਤੇ ਫਿਰ ਸਿੱਖ ਕਿੱਥੇ ਜਾਣਗੇ? ਇਹ ਤੇ 500 ਸਾਲ ਪਿੱਛੇ ਦਾ ਚੱਲ ਗਿਆ। ਇੱਕ ਸਿੱਖ ਪਰਿਵਾਰ ਦਾ ਬੰਦਾ ਹੋ ਕੇ ਤੇ ਸਿੱਖ ਦੀ ਦਾੜ੍ਹੀ ਕੱਟਣ ਡਿਆ ਕੈਂਚੀ ਦੇ ਨਾਲ, ਇਹ ਕਿੱਥੇ ਲਿਖਿਆ ਗਿਆ? ਇਹ ਕੇਸ ਕਤਲ ਦਾ ਕੇਸ ਬਣਨਾ ਚਾਹੀਦਾ। ਇਹ ਡੇਰੇ ਥਾਣੇ ਦੇ ਵਿੱਚ ਮੈਂ ਦਰਖਾਸਤ ਕਰਵਾਈ ਹੈ। ਇਹ ਡੇਰੇ ਥਾਣੇ ਵਾਲਿਆਂ ਨੂੰ ਵੇਖੋ ਵੀ ਇਹ ਦਰਖਾਸਤ ਸੁਣ ਕੇ ਇਹ ਕਈ ਕੇਸ ਕਤਲ ਦਾ ਕੇਸ ਬਣਨਾ ਚਾਹੀਦਾ। ਵੇਖੋ, ਜਿੱਥੇ ਮਰਜ਼ੀ ਸ਼੍ਰੋਮਣੀ ਕਮੇਟੀ ਪੰਜਾਂ ਪਿਆਰਿਆਂ ਤੱਕ ਵੀ ਇਹ ਮੇਰੇ ਨਾਲ ਸਾਥ ਦਿਓ ਮੇਰਾ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਟਕਸਾਲੀਆਂ ਨੂੰ ਵੀ ਬੇਨਤੀ ਕਰਦਾ ਵੀ ਜੇ ਸਿੱਖਾਂ ਨਾਲ ਆਹ ਹੱਲ ਹੋਇਆ, ਕਾਂਗਰਸ ਨੇ ਕੀਤਾ, ਤੇ ਫਿਰ ਆਪਾਂ ਕਿੱਥੇ ਜਾਵਾਂਗੇ? ਆਪਣੀ ਬਹੁਤ ਜ਼ਿਆਦਾ ਮਿਹਰਬਾਨੀ ਆ। ਇਸੇ ਤਰ੍ਹਾਂ ਮੈਨੂੰ ਮੱਸਿਆ ਮੈਂ ਮਹੀਨੇ ਬਾਅਦ darbarsahib ਜਾਂਦਾ, ਮੈਂ ਟਕਸਾਲ ਵਾਲੇ ਅਜਨਾਲੇ ਵਾਲਿਆਂ ਕੋਲ ਅੰਮ੍ਰਿਤ ਵੀ ਛਕਿਆ, ਚੋਲਾ ਪਾਉਂਦਾ ਮੈਂ, ਪਰ ਮੈਨੂੰ ਪਾਠ ਕਰਨ ਤੋਂ ਡੱਕ ਰਹੇ ਨੇ, ਹੋਰ ਕੁਛ ਨਹੀਂ ਕਰਦੇ।
ਮੱਸਿਆ ਮੈਂ ਮਹੀਨੇ।
ਪਾਸ ਤੋਂ ਦੱਸੋ ਮੈਂ ਇਹਨਾਂ ਦਾ ਕੀ ਵਿਗਾੜਦਾ? ਮੈਂ ਗਰੀਬ ਬੰਦਾ ਵਾਂ, ਜੇ ਨਾਮ ਜਪਦਾ ਵਾਂ ਤੇ ਇਹਨਾਂ ਨੂੰ ਮੈਂ ਕੀ ਆਨਾ, ਗੁਰਦੁਆਰੇ ਤੋਂ ਡੱਕਦੇ ਨੇ, ਮੇਰੇ ਨਾਲ ਜ਼ਬਰਦਸਤੀ ਕਰ ਰਹੇ ਨੇ। ਇਸੇ ਤਰ੍ਹਾਂ ਮੇਰੀ ਬੇਨਤੀ ਸੁਣੋ ਜੀ।
ਬਾਬੇ ਦਾ ਵੀ ਲਿਖਾ
ਉਹ ਜਿਹੜਾ ਮਰਜ਼ੀ ਆਣ ਕੇ ਉਹਨੂੰ ਪੁੱਛ ਸਕਦਾ, ਉਹ ਗਵਾਹ ਆ ਵੀ ਮੈਂ ਸੇਵਾ ਕਰਦਾ ਵਾਂ, ਨਿਤਨੇਮ ਕਰਦਾ ਵਾਂ, ਟਾਈਮ ਦੇ ਨਾਲ ਜਾਂਦਾ ਵਾਂ, ਆਉਂਦਾ ਵੀ ਹਾਂ। ਅਤੇ ਉਹ ਜੇ ਉਹ ਮੈਂ ਗਲਤ ਹਾਂ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੇ ਮੈਂ ਗਲਤ ਹਾਂ ਤਾਂ ਵੀ ਦੱਸ ਦਿਓ।
ਗੁਰਪਿਆਰਿਓ, ਇਹ ਹਰਕਤ ਚਾਹੇ ਸਰਪੰਚ ਨੇ ਕੀਤੀ ਹੋਵੇ, ਪੰਚ ਨੇ ਕੀਤੀ ਹੋਵੇ ਜਾਂ ਉਹਦੇ ਦੋਸਤਾਂ ਨੇ ਕੀਤੀ ਹੋਵੇ, ਜਿਸ ਨੇ ਵੀ ਕਰਵਾਈ ਹੈ ਤੇ ਜਿਸ ਨੇ ਵੀ ਕੀਤੀ ਹੈ, ਉਸ ਦੇ ਉੱਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਹੈ, ਪਰ ਵੇਖਣਾ ਇਹ ਹੋਵੇਗਾ ਕਿ ਇਸ ਦੇ ਅੱਗੇ ਸਿੱਟੇ ਕੀ ਨਿਕਲਦੇ ਨੇ, ਉਹਨਾਂ ਤੇ ਕੀ ਧਾਰਾਵਾਂ ਦਰਜ ਹੁੰਦੀਆਂ ਨੇ ਤੇ ਉਹਨਾਂ ਨੂੰ ਕੀ ਸਜ਼ਾਵਾਂ ਲਗਾਈਆਂ ਜਾਂਦੀਆਂ ਨੇ। ਕਿਉਂਕਿ ਜੇਕਰ ਕਿਸੇ ਸਾਬਤ ਸੂਰਤ ਅੰਮ੍ਰਿਤਧਾਰੀ ਸਿੰਘ ਦੇ ਉੱਤੇ ਅਜਿਹੀ ਤਸ਼ੱਦਦ ਸਾਹਮਣੇ ਆਂਦੀ ਹੈ ਤਾਂ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਤਾਰ-ਤਾਰ ਹੁੰਦੀਆਂ ਨੇ ਤੇ ਇਹ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਬੰਦੇ ਨੂੰ ਮਾਰ ਦਿਓ ਚੰਗਾ, ਹੁਣ ਗੁਰਸਿੱਖ ਵਾ ਕੀ ਕਰੇਗਾ?
ਇਹ ਕਿਹੜੇ ਯੁੱਗ ਦਾ ਜਲਾਦ ਆ? ਮੇਰੇ ਬੱਚੇ ਨੇ, ਮੈਂ ਹੁਣ ਦਿਹਾੜੀ ਰਾਜ ਮਿਸਤਰੀ ਦਾ ਕੰਮ ਕਰਦਾ, ਮੈਂ ਰੋਟੀ ਕਿੱਥੋਂ ਖਵਾਊਂ ਬੱਚਿਆਂ ਨੂੰ? ਮੈਂ ਇਹ ਹਾਲਾਤ 'ਚ ਕੰਮ ਨਹੀਂ ਕਰ ਸਕਦਾ। ਮੈਨੂੰ ਇੱਕ ਮੌਤ ਦਿਖਦੀ ਜੇ।
ਬੜੀ
ਬੜੀ ਮਾੜੀ ਗੱਲ ਆ।
ਕਹਿਰ ਕਹਿਰ।
ਦੇਖੋ, ਜਿਸ ਤਰ੍ਹਾਂ ਇਹਨਾਂ ਬਾਬਾ ਜੀ ਨੇ ਗੱਲ ਦੱਸੀ ਆ, ਇਹ ਬੜੀ ਮੰਦਭਾਗੀ ਗੱਲ ਆ,
ਚਲੋ ਬੰਦ ਹੋ।
ਬਿਲਕੁਲ ਜੀ, ਦਾੜੀ ਕੇਸ ਨਹੀਂ ਕਤਲ ਕਰਨੇ ਚਾਹੀਦੇ, ਬਾਕੀ ਚਲੋ ਕੁੱਟ ਮਾਰ ਜਿਹੜੀ ਉਹ
ਕਿਉਂਕਿ ਇੱਕ
ਗੁਰਸਿੱਖ ਵਾ
ਚਲੋ।
ਜਿਹੜਾ ਵਾ ਗੁਰਸਿੱਖ ਆਦਮੀ ਗੁਰੂ ਘਰ ਨਿਤਨੇਮ ਕਰਨ ਜਾਂਦਾ, ਅੰਮ੍ਰਿਤਧਾਰੀ
ਸੇਵਾ।
ਖਾਲਸਾ ਜੀ, ਉਹ ਤੁਸੀਂ ਬੜੇ ਵੱਡੇ ਮਹਾਂਪੁਰਸ਼ ਜੀ ਮੇਰੇ ਘਰ ਆਏ ਜੇ, ਕੀੜੀ ਦੇ ਘਰ ਨਰਾਇਣ ਪਹੁੰਚਣ ਵਾਲੀ ਗੱਲ ਹੋ ਗਈ ਆ।
ਸਿੰਘ ਆ, ਔਰ ਇਹਦੀ ਮੈਂ ਘੋਰ ਨਿੰਦਾ ਕਰਨਾ ਇਸ ਗੱਲ ਦੀ। ਔਰ ਮੈਂ ਬਾਬਾ ਜੀ ਤੁਹਾਨੂੰ ਆਪਣੀ ਪਾਰਟੀ ਵੱਲੋਂ ਇੱਕ ਵਿਸ਼ਵਾਸ ਦਿਵਾਉਣਾ ਕਿ ਜੇਕਰ ਤੁਹਾਡਾ ਨਹੀਂ ਤੁਸੀਂ ਸਮਝਦੇ ਹੋ ਵੀ ਜੇ ਪੁਲਿਸ ਜਾਂ ਕੋਈ ਐਡਮਿਨਿਸਟ੍ਰੇਸ਼ਨ ਇਸ ਤੇ ਕਾਰਵਾਈ ਨਹੀਂ ਕਰਦਾ, ਤੇ ਤੁਸੀਂ ਜਦੋਂ ਯਾਦ ਕਰੋਗੇ ਅਸੀਂ ਉਸੇ ਵੇਲੇ ਹਾਜ਼ਰ ਹਾਂ।
ਚਲੋ
ਪਰ ਇਹਨਾਂ ਦੋਸ਼ੀ
ਵੇਖੋ ਜੀ, ਮੈਂ ਅੰਮ੍ਰਿਤਧਾਰੀ ਸਿੰਘ ਹਾਂ। ਮੈਂ ਗੁਰਦੁਆਰਾ ਸਾਹਿਬ ਗਿਆ, ਇੱਕ ਸਰਪੰਚ ਦਾ ਭਰਾ ਸਤਨਾਮ ਸਿੰਘ, ਚਰਨਜੀਤ ਸਿੰਘ ਭੁੱਖਾ, ਇੱਕ ਬਲਜੀਤ ਸਿੰਘ, ਤਿੰਨ ਬੰਦੇ। ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆਇਆ, ਇਹਨਾਂ ਤਿੰਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ, ਮੈਂ 12 ਸਾਲ ਵਿੱਚ ਅੰਮ੍ਰਿਤ ਛਕੇ ਨੂੰ ਹੋ ਗਏ ਨੇ, ਮੈਂ ਵਾਲਾਂ ਨੂੰ ਕੈਂਚੀ ਨਹੀਂ ਲੱਗਣ ਦਿੰਦਾ। ਇਹਨਾਂ ਤਿੰਨਾਂ ਬੰਦਿਆਂ ਨੇ ਮੇਰੇ ਧੱਕੇ ਨਾਲ ਗੁਰਦੁਆਰਾ ਸਾਹਿਬ ਤੋਂ ਨਿਕਲਦਿਆਂ ਸਾਰ ਪ੍ਰਸ਼ਾਦ ਡੋਲ੍ਹਿਆ, ਨਾਲੇ ਮੇਰੀ ਕੈਂਚੀ ਦੇ ਨਾਲ ਦਾੜ੍ਹੀ ਕੱਟ ਕੇ ਗਲੀ 'ਚ ਖਿਲਾਰ ਕੇ ਮੈਨੂੰ ਧੂੰਦੇ ਧੂੰਦੇ ਗਲੀ ਤੱਕ ਘਸੀਟਿਆ ਮਾਰਿਆ। ਬਹੁਤ ਜ਼ਿਆਦਾ ਇਹਨਾਂ ਨੇ ਕੁੱਟਮਾਰ ਕੀਤੀ ਮੇਰੀ। ਮੇਰੇ ਦੰਦ ਵੀ ਹਿੱਲੇ ਨੇ, ਦੰਦ ਵੀ ਭੱਜੇ ਨੇ, ਪਰ ਮੈਂ ਥਾਣੇ ਦਰਖਾਸਤ ਦਿੱਤੀ ਆ। ਇਹ ਕਾਂਗਰਸੀ ਕੋਈ ਸੁਣਵਾਈ ਨਹੀਂ ਹੋਣ ਡਈ ਸਾਡੀ, ਸਾਨੂੰ ਸਿਰਫ ਪੁੱਛਿਆ ਜਾ ਰਿਹਾ, ਕੁਛ ਕਰ ਨਹੀਂ ਰਹੇ। ਇਹ ਨਾਲੇ ਧਮਕੀਆਂ ਦੇਣ ਡੇ ਨੇ ਵੀ ਜੇ ਤੂੰ ਅਗਾੜੀ ਕੁਛ ਕੀਤਾ ਤਾਂ ਤੈਨੂੰ ਮਤਲਬ ਅਸੀਂ ਅੰਦਰ ਵੀ ਕਰਾਵਾਂਗੇ, ਉਹ ਵੀ ਕਰਾ ਦਿਆਂਗੇ, ਜੇ ਵੀ ਕਰਾ ਦਿਆਂਗੇ, ਧਮਕੀਆਂ ਦੇਈ ਜਾਂਦੇ ਨੇ ਜਨਾਬ। ਮੈਂ ਬਹੁਤ ਔਖਾ ਵਾਂ, ਮੇਰੀ ਕੋਈ ਸੁਣਵਾਈ ਹੋਵੇ, ਕੋਈ ਸੁਣੀ ਜਾਵੇ। ਮੈਂ ਗਰੀਬ ਕਾ ਬਿਲਕੁਲ, ਮੈਂ ਦਿਹਾੜੀਦਾਰ ਹਾਂ।
ਮੈਂ ਰਾਜ ਮਿਸਤਰੀ ਦਾ ਕੰਮ ਕਰਨਾ। ਸਤਨਾਮ ਸਿੰਘ ਭੁੱਖਾ, ਚਰਨਜੀਤ ਸਿੰਘ, ਇਹਨਾਂ ਨੂੰ ਥਾਣੇ ਫੜਾਇਆ, ਪਰ ਇਹਨਾਂ 'ਤੇ ਕਾਰਵਾਈ ਕਰਵਾਈ ਜਾਵੇ। ਮੇਰੀ ਕੋਈ ਨਾ ਕੋਈ ਸੁਣੇ, ਜ਼ਰੂਰ ਸੁਣੋ, ਮੇਰੀ ਬੇਨਤੀ ਸੁਣ ਕੇ ਇਹ ਕੰਮ ਕੀਤਾ ਜਾਵੇ। ਜੇ ਸਿੱਖਾਂ ਦੀਆਂ ਦਾੜ੍ਹੀਆਂ ਇਸ ਤਰ੍ਹਾਂ ਕੱਟਣ ਲੱਗ ਪਏ ਤੇ ਫਿਰ ਸਿੱਖਾਂ ਦਾ ਕੀ ਹਾਲ ਬਣੂਗਾ? ਜੇ ਇਹ ਸਿੱਖਾਂ ਨੂੰ ਇਸੇ ਤਰ੍ਹਾਂ ਹੀ ਦਲੀਜ ਕਰਦੇ ਰਹੇ ਤੇ ਫਿਰ ਸਿੱਖ ਕਿੱਥੇ ਜਾਣਗੇ? ਇਹ ਤੇ 500 ਸਾਲ ਪਿੱਛੇ ਦਾ ਚੱਲ ਗਿਆ। ਇੱਕ ਸਿੱਖ ਪਰਿਵਾਰ ਦਾ ਬੰਦਾ ਹੋ ਕੇ ਤੇ ਸਿੱਖ ਦੀ ਦਾੜ੍ਹੀ ਕੱਟਣ ਡਿਆ ਕੈਂਚੀ ਦੇ ਨਾਲ, ਇਹ ਕਿੱਥੇ ਲਿਖਿਆ ਗਿਆ? ਇਹ ਕੇਸ ਕਤਲ ਦਾ ਕੇਸ ਬਣਨਾ ਚਾਹੀਦਾ। ਇਹ ਡੇਰੇ ਥਾਣੇ ਦੇ ਵਿੱਚ ਮੈਂ ਦਰਖਾਸਤ ਕਰਵਾਈ ਹੈ। ਇਹ ਡੇਰੇ ਥਾਣੇ ਵਾਲਿਆਂ ਨੂੰ ਵੇਖੋ ਵੀ ਇਹ ਦਰਖਾਸਤ ਸੁਣ ਕੇ ਇਹ ਕਈ ਕੇਸ ਕਤਲ ਦਾ ਕੇਸ ਬਣਨਾ ਚਾਹੀਦਾ। ਵੇਖੋ, ਜਿੱਥੇ ਮਰਜ਼ੀ ਸ਼੍ਰੋਮਣੀ ਕਮੇਟੀ ਪੰਜਾਂ ਪਿਆਰਿਆਂ ਤੱਕ ਵੀ ਇਹ ਮੇਰੇ ਨਾਲ ਸਾਥ ਦਿਓ ਮੇਰਾ। ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਟਕਸਾਲੀਆਂ ਨੂੰ ਵੀ ਬੇਨਤੀ ਕਰਦਾ ਵੀ ਜੇ ਸਿੱਖਾਂ ਨਾਲ ਆਹ ਹੱਲ ਹੋਇਆ, ਕਾਂਗਰਸ ਨੇ ਕੀਤਾ, ਤੇ ਫਿਰ ਆਪਾਂ ਕਿੱਥੇ ਜਾਵਾਂਗੇ? ਆਪਣੀ ਬਹੁਤ ਜ਼ਿਆਦਾ ਮਿਹਰਬਾਨੀ ਆ।
ਮੈਂ ਮੱਸਿਆ ਮੈਂ ਮਹੀਨੇ
ਇਸੇ ਤਰ੍ਹਾਂ ਮੈਨੂੰ ਮੱਸਿਆ ਮੈਂ ਮਹੀਨੇ ਬਾਅਦ darbarsahib ਜਾਂਦਾ। ਮੈਂ ਟਕਸਾਲ ਵਾਲੇ ਅਜਨਾਲੇ ਵਾਲਿਆਂ ਕੋਲ ਅੰਮ੍ਰਿਤ ਵੀ ਛਕਿਆ, ਚੋਲਾ ਪਾਉਂਦਾ ਮੈਂ, ਪਰ ਮੈਨੂੰ ਪਾਠ ਕਰਨ ਤੋਂ ਡੱਕ ਰਹੇ ਨੇ, ਹੋਰ ਕੁਛ ਨਹੀਂ ਕਰਦੇ। ਪਾਸ ਤੋਂ ਦੱਸੋ ਮੈਂ ਇਹਨਾਂ ਦਾ ਕੀ ਵਿਗਾੜਦਾ? ਮੈਂ ਗਰੀਬ ਬੰਦਾ ਵਾਂ, ਜੇ ਨਾਮ ਜਪਦਾ ਵਾਂ ਤੇ ਇਹਨਾਂ ਨੂੰ ਮੈਂ ਕੀ ਆਨਾ? ਗੁਰਦੁਆਰੇ ਤੋਂ ਡੱਕਦੇ ਨੇ, ਮੇਰੇ ਨਾਲ ਜ਼ਬਰਦਸਤੀ ਕਰ ਰਹੇ ਨੇ। ਇਸੇ ਤਰ੍ਹਾਂ ਮੇਰੀ ਬੇਨਤੀ ਸੁਣੋ ਜੀ।
ਬਾਬੇ ਦਾ ਵੀ ਲਿਖਾ ਦੇ।
ਉਹ ਜਿਹੜਾ ਮਰਜ਼ੀ ਆਣ ਕੇ ਉਹਨੂੰ ਪੁੱਛ ਸਕਦਾ, ਉਹ ਗਵਾਹ ਆ ਵੀ ਮੈਂ ਸੇਵਾ ਕਰਦਾ ਵਾਂ, ਨਿਤਨੇਮ ਕਰਦਾ ਵਾਂ, ਟਾਈਮ ਦੇ ਨਾਲ ਜਾਂਦਾ ਵਾਂ, ਆਉਂਦਾ ਵੀ ਹਾਂ। ਅਤੇ ਉਹ ਜੇ ਉਹ ਮੈਂ ਗਲਤ ਹਾਂ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੇ ਮੈਂ ਗਲਤ ਹੈ ਤਾਂ ਵੀ ਦੱਸ ਦਿਓ।